Very good morning students. ਆਵਾਜ਼ ਸਹੀ ਆ ਰਹੀ ਹੈ? ਇੱਕ ਵਾਰੀ ਦੱਸ ਦਿਓ, ਆਵਾਜ਼ ਸਹੀ ਆ ਰਹੀ ਹੈ? Good morning. Okay, Sandeep Kaur, Harpreet Kaur, okay. ਸਤਿ ਸ਼੍ਰੀ ਅਕਾਲ ਪੁੱਤ ਸਾਰਿਆਂ ਨੂੰ। ਇੱਕ ਵਾਰੀ ਕੋਈ ਬੱਚਾ ਮੈਸੇਜ ਕਰ ਦੋ ਕਿ ਆਵਾਜ਼ ਸਹੀ ਆ ਰਹੀ ਆ? ਓਕੇ ਓਕੇ, ਠੀਕ ਆ ਪੁੱਤ। ਅੱਜ ਆਪਾਂ ਸਟਾਰਟ ਕਰਦੇ ਹਾਂ ਸਾਡੀ ਕਲਾਸ ਪੰਜਾਬੀ ਵਿਆਕਰਨ। ਆਪਾਂ YouTube ਤੇ ਸਟਾਰਟ ਕੀਤੀਆਂ ਹੋਈਆਂ ਨੇ ਪੰਜਾਬੀ ਵਿਆਕਰਨ ਦੀਆਂ ਕਲਾਸਾਂ, ਜਿਹੜੀਆਂ ਤੁਹਾਡੀਆਂ ਪੇਪਰ A ਤੇ ਪੇਪਰ B ਦੋਵਾਂ ਦੇ ਵਿੱਚ ਆਉਣ, ਮਤਲਬ ਪੰਜਾਬੀ ਆ ਹੀ ਰਹੀ ਹੈ ਤੁਹਾਡੇ। ਓਕੇ ਓਕੇ ਓਕੇ, ਠੀਕ ਆ, ਆਵਾਜ਼ ਸਹੀ ਆ ਰਹੀ ਹੈ। ਤਾਂ ਉਹਦੇ ਵਿੱਚ ਆਪਾਂ ਪੰਜਾਬੀ ਵਿਆਕਰਨ ਦੇ ਵਿੱਚ ਸਟਾਰਟਿੰਗ ਦੇ ਵਿੱਚ ਆਪਾਂ ਸਟਾਰਟ ਕੀਤਾ ਸੀਗਾ ਸ਼ਬਦ ਸ਼੍ਰੇਣੀਆਂ, ਜਿਹਦੇ ਵਿੱਚ ਆਪਾਂ ਨਾਮ, ਪੜਨਾਮ, ਵਿਸ਼ੇਸ਼ਣ ਕਰ ਚੁੱਕੇ ਹਾਂ। ਤੇ ਹੁਣ ਸਾਡੀ ਸਟਾਰਟ ਹੋਈ ਸੀ ਕੱਲ ਤੋਂ ਕਿਰਿਆ। ਕਿਰਿਆ ਦੀ ਇੱਕ ਕਲਾਸ ਆਪਣੀ ਹੋ ਚੁੱਕੀ ਆ। ਜੇ ਕੋਈ ਨਵਾਂ ਬੱਚਾ, ਓਕੇ, ਜੇ ਕੋਈ ਨਵਾਂ ਬੱਚਾ ਹੈ ਤਾਂ ਉਹ ਪਹਿਲਾਂ ਪਿਛਲੀ ਕਲਾਸ ਲਾ ਲੇ, ਫਿਰ ਅੱਜ ਦੀ ਕਲਾਸ ਸਟਾਰਟ ਕਰੇ। ਓਕੇ, ਕਿਰਿਆ ਤੇ ਤੋਂ ਬਿਨਾਂ ਤਿੰਨ ਕਲਾਸਾਂ ਹੋਰ ਆਉਣਗੀਆਂ। ਕੱਲ ਆਪਾਂ ਕਿਰਿਆ ਕਾਦੇ ਬੇਸ ਤੇ ਦੇਖੀ ਸੀ? ਕਮੈਂਟ ਕਰਕੇ ਦੱਸੋ, ਕਿਰਿਆ ਆਪਾਂ ਕਿਹੜੇ ਪੱਖ ਤੋਂ ਦੇਖੀ ਸੀ ਕੱਲ ਵਾਲੀ ਕਲਾਸ ਦੇ ਵਿੱਚ? Good morning. Offline batch 21 ਜੁਲਾਈ ਤੋਂ ਸਟਾਰਟ ਹੋ ਰਿਹਾ। ਜਿਹੜੇ ਬੱਚਿਆਂ ਨੇ ਆਫਲਾਈਨ ਤਿਆਰੀ ਕਰਨੀ ਆ ਤਾਂ ਪਟਿਆਲੇ 21 ਜੁਲਾਈ ਤੋਂ ਆਪਣਾ ਆਫਲਾਈਨ ਬੈਚ ਸਟਾਰਟ ਹੋ ਰਿਹਾ। ਓਕੇ, ਆਨਲਾਈਨ ਬੈਚ ਤੇ ਆਫਲਾਈਨ ਬੈਚ ਆਪਣੇ ਚੱਲਦੇ ਨੇ, ਐਡਮਿਸ਼ਨਾਂ ਸਟਾਰਟ ਨੇ। ਕਰਤਾ, ਕੱਲ ਆਪਾਂ ਕਰਤਾ ਦੇ ਪੱਖ ਤੋਂ ਦੇਖੀ ਸੀ ਜਾਂ ਕਰਮ ਦੇ ਪੱਖ ਤੋਂ ਦੇਖੀ ਸੀ? ਇੱਕ ਵਾਰ ਮੈਨੂੰ ਇਹ ਦੱਸੋ ਕਿ ਕੱਲ ਵਾਲੀ ਜਿਹੜੀ ਆਪਾਂ ਦੇਖੀ ਸੀ ਉਹ ਕਰਤਾ ਦੇ ਪੱਖ ਤੋਂ ਦੇਖੀ ਸੀ ਜਾਂ ਕਰਮ ਦੇ ਪੱਖ ਤੋਂ ਦੇਖੀ ਸੀ? ਕਿਰਿਆ ਦੀ ਵੰਡ ਅਸੀਂ ਦੇਖੀ ਸੀ ਕਿ ਕਿਰਿਆ ਦੀ ਵੰਡ ਆਪਾਂ ਚਾਰ ਤਰੀਕੇ ਨਾਲ ਕਰਦੇ ਹਾਂ। ਪਹਿਲੀ ਜਿਹੜੀ ਕੱਲ ਵਾਲੀ ਕਲਾਸ 'ਚ ਦੇਖੀ ਸੀ ਆਪਾਂ ਕਰਮ ਦੇ ਪੱਖ ਤੋਂ ਦੇਖੀ ਸੀ ਕਿ ਕਿਰਿਆ ਦਾ ਕਰਮ ਹੈ ਜਾਂ ਨਹੀਂ। ਕਰਮ ਦੇ ਪੱਖ ਤੋਂ ਕਿਰਿਆ ਸੀ ਸਾਡੀ ਦੋ ਤਰ੍ਹਾਂ ਦੀ, ਅਕਰਮਿਕ ਤੇ ਸਕਰਮਿਕ। ਓਕੇ, ਅੱਜ ਦਾ ਜਿਹੜਾ ਸਾਡਾ ਟੌਪਿਕ ਆ ਕਿਰਿਆ, ਕਿਰਿਆ ਆਪਾਂ ਕਿਹੜੇ ਪੱਖ ਤੋਂ ਦੇਖ ਰਹੇ ਆ? ਕਿਰਿਆ ਦੀ ਵੰਡ ਚਾਰ ਤਰੀਕੇ ਨਾਲ ਹੁੰਦੀ ਆ, ਤਾਂ ਅੱਜ ਦੇ ਕਲਾਸ ਦੇ ਵਿੱਚ ਆਪਾਂ ਦੇਖ ਰਹੇ ਆ ਕਰਤਾ ਦੇ ਪੱਖ ਤੋਂ ਕਿਰਿਆ।
ਤਾਂ ਸਿੰਪਲ ਹੀ ਪੇਪਰ ਦੇ ਵਿੱਚ ਆ ਜਾਂਦਾ, ਕਰਤਾ ਦੇ ਪੱਖ ਤੋਂ ਅਸੀਂ ਕਿਰਿਆ ਦੀ ਵੰਡ ਕਿੰਨੇ ਤਰੀਕੇ ਨਾਲ ਕਰ ਸਕਦੇ ਹਾਂ? ਤਿੰਨ ਤਰੀਕੇ ਨਾਲ। ਓਕੇ, ਕਰਤਾ ਕੌਣ ਹੁੰਦਾ? ਸਾਡੇ ਪੰਜਾਬੀ ਦੀ ਜਿਹੜੀ ਵਾਕ ਬਣਤਰ ਆ, ਉਹ ਕਿੱਦਾਂ ਸਟਾਰਟਿੰਗ ਦੇ ਵਿੱਚ ਆਉਂਦਾ ਕਰਤਾ, ਜੋ ਕੰਮ ਕਰ ਰਿਹਾ ਹੁੰਦਾ, ਕਰਮ ਜਿਹਦੇ ਉੱਤੇ ਕੰਮ ਹੋ ਰਿਹਾ ਹੁੰਦਾ, ਤਾਂ ਕਿਰਿਆ ਤਾਂ ਵਾਕ ਦੇ ਵਿੱਚ ਆਉਣੀ ਹੀ ਆਉਣੀ ਆ। ਓਕੇ, ਕੱਲ ਅਸੀਂ ਦੇਖੀ ਸੀ ਕਰਮ, ਕਿ ਕਰਮ ਹੈ ਜਾਂ ਨਹੀਂ, ਅਕਰਮਿਕ ਤੇ ਸਕਰਮਿਕ। ਅੱਜ ਅਸੀਂ ਦੇਖਣੀ ਆ ਕਿ ਜਿਹੜੇ ਕਿਰਿਆ ਨੂੰ ਕਰਨ ਵਾਲਾ ਕਰਤਾ, ਉਹ ਆਪ ਕੰਮ ਕਰ ਰਿਹਾ, ਉਹ ਦੂਜੇ ਤੋਂ ਕੰਮ ਕਰਵਾ ਰਿਹਾ, ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ ਕਰਵਾ ਰਿਹਾ। ਗੁੱਡ ਮਾਰਨਿੰਗ ਪੁੱਤ। ਓਕੇ, ਤਾਂ ਕਰਤਾ ਦੇ ਪੱਖ ਤੋਂ ਅੱਜ ਅਸੀਂ ਸਟਾਰਟ ਕਰਦੇ ਹਾਂ। ਤਾਂ ਇਹਦੇ ਵਿੱਚ ਪਹਿਲੀ ਸਾਡੀ ਹੈਗੀ ਆ ਸਧਾਰਨ ਕਿਰਿਆ। ਪਹਿਲੀ ਸਾਡੀ ਹੈ ਸਧਾਰਨ ਕਿਰਿਆ। ਵਾਕ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਸਾਡੇ ਕੋਲ ਹੁੰਦੀ ਹੈ ਵਾਕ। ਵਾਕ ਵਿੱਚ ਕਿਰਿਆ ਤੋਂ ਕਰਤਾ ਦਾ ਪਤਾ ਲੱਗਦਾ, ਕਿਰਿਆ ਤੋਂ ਪਤਾ ਲੱਗਦਾ ਕਰਤਾ ਕੌਣ ਆ। ਓਕੇ, ਫਸਟ ਟਾਈਮ ਹੈ, welcome ਪੁੱਤ। ਕਿਰਿਆ ਦੇ ਜਿਸ ਰੂਪ ਤੋਂ ਪਤਾ ਲੱਗੇ ਕਿ ਉਸ ਨੂੰ ਕਰਨ ਵਾਲਾ ਕਰਤਾ ਆਪ ਆ, ਉਸ ਨੂੰ ਕਰਨ ਵਾਲਾ ਕਰਤਾ ਆਪ ਆ, ਤਾਂ ਉਹਨੂੰ ਅਸੀਂ ਕੀ ਕਹਿੰਦੇ ਆ? ਸਧਾਰਨ ਕਿਰਿਆ। ਬਹੁਤ ਵਾਰ ਆਉਂਦਾ, ਜਦੋਂ ਕਿਰਿਆ ਕਰਨ ਵਾਲਾ ਕਰਤਾ ਆਪ ਕੰਮ ਕਰ ਰਿਹਾ ਹੋਵੇ ਤਾਂ ਉਹਨੂੰ ਅਸੀਂ ਕੀ ਕਵਾਂਗੇ? ਇਕਹਿਰੀ ਕਿਰਿਆ, ਪ੍ਰੇਰਨਾਰਥੀ ਕਿਰਿਆ, ਸਧਾਰਨ ਕਿਰਿਆ ਜਾਂ ਸੰਯੁਕਤ ਕਿਰਿਆ। ਓਕੇ ਗੁਰੀ, welcome ਪੁੱਤ। ਤਾਂ ਉਹਨੂੰ ਅਸੀਂ ਕਵਾਂਗੇ ਸਧਾਰਨ ਕਿਰਿਆ। ਕਿਹਨੂੰ ਆਪਾਂ ਸਧਾਰਨ ਕਿਰਿਆ ਕਵਾਂਗੇ? ਸਧਾਰਨ ਕਿਰਿਆ ਆਪਾਂ ਉਸ ਚੀਜ਼ ਨੂੰ ਕਵਾਂਗੇ, ਵਾਕ ਵਿੱਚ ਜਦੋਂ ਕਰਤਾ ਆਪ ਕੰਮ ਕਰਦਾ, ਉਹਨੂੰ ਅਸੀਂ ਸਧਾਰਨ ਕਿਰਿਆ ਕਹਿੰਦੇ ਆ। ਨੋਟਸ ਕਿੱਦਾਂ ਬਣਾਉਣੇ ਆ? ਆਹ ਲਾਈਨ ਲਿਖਣੀ ਲਿਖਣੀ ਆ, ਕਰਤਾ ਦੇ ਪੱਖ ਤੋਂ ਕਿਰਿਆ ਦੀ ਵੰਡ ਕਿੰਨੇ ਤਰੀਕੇ ਦੀ ਆ? ਤਿੰਨ। ਅਗਲੀ ਲਾਈਨ 'ਚ ਲਿਖੋਗੇ ਸਧਾਰਨ ਕਿਰਿਆ। ਸਿੰਪਲ ਇੱਕ ਉਹਦੇ ਵਿੱਚ ਲਿਖੋਗੇ, ਵਾਕ ਵਿੱਚ ਕਰਤਾ ਆਪ ਕੰਮ ਕਰਦਾ, ਲਾਈਨ ਖਤਮ। ਇਦਾਂ ਨੋਟਸ ਬਣਾਉਣੇ ਆ, ਸਾਰਾ ਨਹੀਂ ਲਿਖਣਾ ਹੁੰਦਾ, ਇਹ ਤਾਂ ਸਮਝਾਉਣ ਲਈ ਲਿਖਿਆ ਹੋਇਆ। ਤਾਂ ਕਰਤਾ ਦੇ ਪੱਖ ਤੋਂ ਕਿਰਿਆ ਹੈਗੀ ਤਿੰਨ ਤਰ੍ਹਾਂ ਦੀ, ਉਹਦੇ ਵਿੱਚ ਪਹਿਲੀ ਹੈਗੀ ਪੁੱਤ ਸਾਡੀ ਸਧਾਰਨ ਕਿਰਿਆ। ਸਧਾਰਨ ਕਿਰਿਆ ਕਿਹਨੂੰ ਆਖਾਂਗੇ? ਜਦੋਂ ਵਾਕ ਦਾ ਕਰਤਾ ਆਪ ਕੰਮ ਕਰ ਰਿਹਾ, ਉਹਨੂੰ ਅਸੀਂ ਸਧਾਰਨ ਕਿਰਿਆ ਕਵਾਂਗੇ। ਗੱਲ ਖਤਮ। ਰਾਮ ਕਿਤਾਬ ਪੜ੍ਹਦਾ ਹੈ, ਰਾਮ ਕਿਤਾਬ ਪੜ੍ਹਦਾ ਹੈ, ਇਹਦੇ ਵਿੱਚ ਕਰਤਾ ਕੌਣ ਆ? ਇਹ ਚ ਕਰਮ ਕਿਹੜਾ ਤੇ ਕਿਰਿਆ ਕਿਹੜੀ ਆ? ਤਿੰਨੇ ਚੀਜ਼ਾਂ ਦੱਸੋ ਮੈਨੂੰ। ਅੱਜ ਬਾਕੀ ਕਾਫੀ ਨਿਊ ਸਟੂਡੈਂਟ ਆਏ ਨੇ। ਹਾਂਜੀ ਹਾਂਜੀ, ਕੁਲਵਿੰਦਰ ਸਿੰਘ, ਹਾਂਜੀ ਪੁੱਤ, ਅੱਜ ਮਿਲ ਜੂਗੀ ਗੁਰੀ ਪੀਡੀਐਫ, ਅੱਜ ਮਿਲ ਜੂਗੀ, ਸ਼ਾਮ ਤੱਕ ਪੀਡੀਐਫ ਮਿਲ ਜੂਗੀ ਸਾਰੇ ਬੱਚਿਆਂ ਨੂੰ। ਅਮਨਦੀਪ ਕੌਰ, ਸਤਿ ਸ਼੍ਰੀ ਅਕਾਲ ਪੁੱਤ। ਦੱਸੋ, ਆਨਸਰ ਕਰੋ। ਰਾਮ ਕਰਤਾ, ਓਕੇ ਠੀਕ ਆ, ਰਾਮ ਸੋਡਾ ਕਰਤਾ।
ਰਾਮ ਸੋਡਾ ਕਰਤਾ, ਕਰਮ। ਪਲਕਪ੍ਰੀਤ ਕੌਰ, ਅੱਗੇ ਵੀ ਦੱਸੋ। ਕਿਤਾਬ, ਕਿਤਾਬ ਕਿਹੜੀ ਭਾਸ਼ਾ ਦਾ ਸ਼ਬਦ ਆ? ਪੜਦਾ ਹੈ, ਸਾਰਾ ਲਿਖ ਪੁੱਤ। ਪੜਦਾ ਹੈ ਕਿਰਿਆ, ਪੜਦਾ ਹੈ ਕਿਰਿਆ। ਤੇ ਕਿਤਾਬ ਸੋਡਾ ਕੀ ਆ? ਕਰਮ। ਕਿਤਾਬ ਸੋਡਾ ਕੀ ਆ? ਕਰਮ। ਤਾਂ ਇਹ ਸੋਡਾ ਹੈਗਾ ਕਰਤਾ, ਇਹ ਹੈਗਾ ਸੋਡਾ ਕਰਮ, ਇਹ ਸਾਰੀ ਦੀ ਸਾਰੀ ਸੋਡੀ ਹੈਗੀ ਆ ਕਿਰਿਆ। ਵੇਖਿਆ ਸੀ ਨਾ, ਜਦੋਂ ਸਾਨੂੰ ਇਹ ਪਤਾ ਲੱਗੇ ਕਿ ਕੰਮ ਹੋ ਰਿਹਾ, ਹੋ ਚੁੱਕਿਆ ਜਾਂ ਹੋਵੇਗਾ, ਟਾਈਮ ਦੇ ਨਾਲ ਜਦੋਂ ਸਾਨੂੰ ਪਤਾ ਲੱਗਦਾ, ਉਦੋਂ ਆਪਾਂ ਕਿਸੇ ਨੂੰ ਕਿਰਿਆ ਕਵਾਂਗੇ। ਅਰਬੀ ਭਾਸ਼ਾ ਦਾ। ਓਕੇ, ਨਿਊ ਵਾਲੇ ਬੱਚੇ ਨੋਟ ਕਰ ਲਓ, ਜਿਹੜਾ ਕਿਤਾਬ ਸ਼ਬਦ ਆ ਉਹ ਤੁਹਾਡਾ ਅਰਬੀ ਭਾਸ਼ਾ ਦਾ। ਠੀਕ ਆ ਪੁੱਤ? ਤਾਂ ਇਹਦੇ ਵਿੱਚ ਹੁਣ ਇਹ ਗੱਲ ਵੇਖੋ ਕਿ ਕਰਤਾ ਆਪ ਕੰਮ ਕਰ ਰਿਹਾ ਦਾ। ਹੁਣ ਇਹਦੇ ਵਿੱਚ ਕਰਤਾ ਆਪ ਕੰਮ ਕਰ ਰਿਹਾ, ਤਾਂ ਇਹ ਤੁਹਾਡੀ ਸਧਾਰਨ ਕਿਰਿਆ ਵੀ ਆ, ਸਕਰਮਿਕ ਕਿਰਿਆ ਵੀ ਆ, ਪੂਰਨ ਸਕਰਮਿਕ ਕਿਰਿਆ ਵੀ ਆ, ਤੇ ਉਦੋਂ ਉੱਤੇ ਤੁਹਾਡੀ ਸੰਯੁਕਤ ਕਿਰਿਆ ਵੀ ਆ। ਨਵੇਂ ਵਾਲੇ ਦਿਮਾਗ ਨਾਲ ਲਾਇਓ, ਪੁਰਾਣੇ ਵਾਲਿਆਂ ਦੀ ਰਿਵੀਜ਼ਨ ਥੋੜੀ। ਓਕੇ, ਤਾਂ ਉਹ ਕਦੇ ਵੀ ਤਿੰਨ ਚਾਰੇ ਚੀਜ਼ਾਂ ਇਕੱਠੀਆਂ ਨਹੀਂ ਪਾਊਗਾ। ਓਕੇ, ਤਾਂ ਇਹਦੇ ਵਿੱਚ ਜਦੋਂ ਵਾਕ ਦਾ ਕਰਤਾ ਆਪ ਕੰਮ ਕਰ ਰਿਹਾ ਹੋਵੇ, ਉਹਨੂੰ ਅਸੀਂ ਕੀ ਕਵਾਂਗੇ? ਸਧਾਰਨ ਕਿਰਿਆ। ਜਦੋਂ ਕਰਤਾ ਆਪ ਕੰਮ ਕਰਦਾ ਤੇ ਉਹਨੂੰ ਅਸੀਂ ਕਿਹਦੇ ਬੇਸ ਤੇ ਦੇਖਦੇ ਹਾਂ? ਕਰਤਾ ਬੇਸ ਤੇ। ਕਰਤਾ ਬੇਸ ਤੇ ਕਿਰਿਆ ਤੁਹਾਡੀ ਹੈਗੀ ਆ ਤਿੰਨ ਤਰ੍ਹਾਂ ਦੀ। ਓਕੇ, ਉਹ ਤੋਂ ਬਾਅਦ ਅਗਲਾ, ਉਹ ਗੀਤ ਗਾ ਰਿਹਾ ਹੈ। ਉਹ ਗੀਤ ਗਾ ਰਿਹਾ ਹੈ, ਤਾਂ ਤੁਹਾਡਾ ਕਰਤਾ, ਗੀਤ ਤੁਹਾਡਾ ਹੈਗਾ ਕਰਮ ਤੇ ਗਾ ਰਿਹਾ ਤੁਹਾਡੀ ਕਿਰਿਆ। ਓਕੇ, ਮੁੱਖ ਕਿਰਿਆ, ਸੰਚਾਲਕ ਕਿਰਿਆ ਤੇ ਸਹਾਇਕ ਕਿਰਿਆ ਵੇਖਾਂਗੇ। ਤਾਂ ਅੱਗੇ ਆਪਾਂ ਕਾਰਜ ਦੇ ਪੱਖ ਤੋਂ ਕਿਰਿਆ ਕਿੰਨੇ ਤਰ੍ਹਾਂ ਦੀ ਆ? ਤਿੰਨ ਤਰ੍ਹਾਂ ਦੀ: ਮੁੱਖ ਕਿਰਿਆ, ਸੰਚਾਲਕ ਕਿਰਿਆ ਤੇ ਸਹਾਇਕ ਕਿਰਿਆ। ਕਰਤਾ ਦੇ ਪੱਖ ਤੋਂ ਵੀ ਕਿਰਿਆ ਕਿੰਨੇ ਤਰ੍ਹਾਂ ਦੀ ਆ? ਤਿੰਨ ਤਰ੍ਹਾਂ ਦੀ। ਤਾਂ ਉਹ ਜੋ ਵੀ ਕਰਤਾ ਹੈਗਾ, ਉਹ ਕੰਮ ਆਪ ਕਰ ਰਿਹਾ, ਤਾਂ ਇਹ ਕੀ ਹੋਊਗੀ ਤੁਹਾਡੀ? ਸਧਾਰਨ ਕਿਰਿਆ। ਬਾਅਦ ਦੇ ਵਿੱਚ ਇਹਦੇ PYQ ਤੇ MCQ ਹੈਗੇ ਨੇ। ਓਕੇ, ਅਗਲੀ ਤੁਹਾਡੀ ਕਰਤਾ ਦੇ ਬੇਸ ਤੇ ਅਗਲੀ ਵੰਡ ਜਿਹੜੀ ਹੈਗੀ ਆ, ਉਹ ਹੈਗੀ ਆ ਪ੍ਰੇਰਨਾਰਥਿਕ ਕਿਰਿਆ। ਵਾਕ ਵਿੱਚ ਜਦੋਂ ਕਰਤਾ ਆਪ ਕੰਮ ਨਹੀਂ ਕਰਦਾ, ਕਿਸੇ ਦੂਜੇ ਤੋਂ ਕੰਮ ਕਰਵਾਵੇ, ਕਿਸੇ ਦੂਜੇ ਤੋਂ ਕੰਮ ਕਰਵਾਇਆ ਜਾਵੇ, ਤਾਂ ਉਸ ਨੂੰ ਪ੍ਰੇਰਨਾਰਥਿਕ ਕਿਰਿਆ ਕਿਹਾ ਜਾਂਦਾ ਹੈ। ਜਦੋਂ ਕਰਤਾ ਆਪ ਕੰਮ ਕਰਦਾ, ਸਧਾਰਨ ਕਿਰਿਆ। ਜਦੋਂ ਦੂਜੇ ਤੋਂ ਕੰਮ ਕਰਵਾਉਂਦਾ ਤਾਂ ਪ੍ਰੇਰਨਾਰਥਿਕ ਕਿਰਿਆ। ਪ੍ਰੇਰਨਾ ਦੇ ਕੇ ਦੂਜੇ ਤੋਂ ਕੰਮ ਕਰਵਾ ਰਿਹਾ। ਮੈਡਮ ਬੱਚਿਆਂ ਤੋਂ ਪਾਠ ਕਰਵਾ ਰਹੇ ਹਨ।
ਓਕੇ, ਮੈਡਮ ਬੱਚਿਆਂ ਤੋਂ ਪਾਠ ਕਰਵਾ ਰਹੇ ਹਨ, ਤਾਂ ਇਹਦੇ ਵਿੱਚ ਕਰਤਾ ਆਪ ਕੰਮ ਨਾ ਕਰਕੇ ਦੂਜੇ ਤੋਂ ਕੰਮ ਕਰਵਾ ਰਿਹਾ। ਹਾਂਜੀ, ਆਪਣਾ ਕੰਮ ਦੂਸਰਿਆਂ ਤੋਂ ਕਰਵਾਉਣਾ। ਕੇਂਦਰ ਸਰਕਾਰ ਰਾਜਪਾਲ ਤੋਂ ਰਾਜਾਂ ਵਿੱਚ ਆਪਣੀ ਮਰਜ਼ੀ ਕਰਵਾ ਰਹੀ ਹੈ। ਕਰਤਾ ਕੌਣ ਆ? ਕੇਂਦਰ ਸਰਕਾਰ। ਤਾਂ ਉਹ ਜੋ ਵੀ ਕੰਮ ਕਰਨਾ ਰਾਜ ਦੇ ਵਿੱਚ, ਉਹ ਕਿਹਦੇ ਰਾਹੀਂ ਕਰਵਾਉਂਦੀ ਆ? ਰਾਜਪਾਲ ਰਾਹੀਂ, ਬਿੱਲ ਵਗੈਰਾ ਰੋਕ ਕੇ। ਠੀਕ ਆ, ਤਾਂ ਜਦੋਂ ਉਹਨੇ ਆਪਣੀ ਮਰਜ਼ੀ ਕਰਨੀ ਹੈ ਤਾਂ ਉਹ ਕਿਹਦੇ ਤੋਂ ਕਰਵਾ ਰਹੀ ਆ? ਰਾਜਪਾਲ ਤੋਂ। ਗਲਤ ਗੱਲ ਹੈ ਬੱਚਿਆਂ ਤੋਂ ਕਰਵਾਉਣਾ। ਓਕੇ, ਠੀਕ ਹੈ ਪੁੱਤ। ਤਾਂ ਇਹਦੇ ਵਿੱਚ ਜਦੋਂ ਕਰਤਾ ਆਪ ਕੰਮ ਨਾ ਕਰਕੇ ਦੂਜੇ ਤੋਂ ਕੰਮ ਕਰਵਾ ਰਿਹਾ ਹੋਵੇ, ਉਹਨੂੰ ਆਪਾਂ ਕੀ ਕਵਾਂਗੇ? ਪ੍ਰੇਰਨਾਰਥਿਕ ਕਿਰਿਆ। ਓਕੇ, ਅਗਲੀ ਹੈਗੀ ਹੈ ਤੁਹਾਡੀ ਦੂਹਰੀ ਪ੍ਰੇਰਨਾਰਥਿਕ ਕਿਰਿਆ। ਕਿਰਿਆ ਦੇ ਜਿਸ ਰੂਪ ਤੋਂ ਇਹ ਪਤਾ ਲੱਗੇ ਕਿ ਕਰਤਾ ਕਿਸੇ ਦੂਜੇ ਨੂੰ ਕਹਿ ਕੇ ਜਾਂ ਪ੍ਰੇਰਨਾ ਦੇ ਕੇ ਕਿਸੇ ਤੀਜੇ ਤੋਂ ਕੰਮ ਕਰਵਾ ਰਿਹਾ ਹੋਵੇ। ਜਦੋਂ ਕਰਤਾ ਦੂਜੇ ਨੂੰ ਕਹਿ ਕੇ, ਜਦੋਂ ਕਰਤਾ ਦੂਜੇ ਨੂੰ ਕਹਿ ਕੇ ਕਿਸੇ ਤੀਜੇ ਤੋਂ ਕੰਮ ਕਰਵਾ ਰਿਹਾ ਹੋਵੇ, ਤਾਂ ਉਹਨੂੰ ਅਸੀਂ ਕਵਾਂਗੇ ਦੂਹਰੀ ਪ੍ਰੇਰਨਾਰਥੀ ਕਿਰਿਆ। ਓਕੇ, ਜਿਵੇਂ ਇਹਦੇ ਵਿੱਚ ਪਿਤਾ ਜੀ ਨੇ ਮਾਤਾ ਜੀ ਨੂੰ ਕਹਿ ਕੇ ਬੇਟੀ ਤੋਂ ਸਰਕਾਰੀ ਨੌਕਰੀ ਦੀ ਤਿਆਰੀ ਕਰਵਾਈ। ਹਾਂਜੀ, ਤੀਜੇ ਤੋਂ ਕੰਮ ਕਰਵਾਵੇ, ਦੂਜੇ ਨੂੰ ਬੋਲ ਕੇ ਤੀਜੇ ਤੋਂ ਕੰਮ ਕਰਵਾਵੇ। ਹਾਂਜੀ ਪਰਮਜੀਤ ਕੌਰ, ਲੇਟ ਹੋ ਗਈ ਪੁੱਤ। ਠੀਕ ਆ, ਤਾਂ ਪਿਤਾ ਜੀ ਨੇ ਕਰਤਾ, ਪਿਤਾ ਜੀ ਕਿਹਨਾਂ ਨੂੰ ਕਿਹਾ? ਮਾਤਾ ਜੀ ਨੂੰ ਕਿਹਾ। ਤੇ ਕੰਮ ਕਰਿਆ ਕਿਹਨੇ? ਕੰਮ ਕੀ ਤੋਂ ਕਰਵਾਇਆ? ਬੇਟੀ ਤੋਂ। ਬੇਟੀ ਤੋਂ ਸਰਕਾਰੀ ਨੌਕਰੀ ਦੀ ਤਿਆਰੀ ਕਰਵਾਈ ਜਾਂ ਤਿਆਰੀ ਕਰਵਾਈ। ਓਕੇ, ਵੀਰ ਜੀ ਮੈਂ ਆਪਣੀ ਡਿਗਰੀ ਖਤਮ ਕਰ ਲਈ, ਹੁਣ ਮੇਰੇ ਲਈ ਮਿਸਤਰੀ ਨੂੰ ਕਹਿ ਕੇ ਪੜਨ ਵਾਲਾ ਕਮਰਾ ਤਿਆਰ ਕਰਵਾ ਦਿਓ। ਓਕੇ, ਕੰਮ ਵੀਰੇ ਨੂੰ ਕਹਿਣਾ, ਵੀਰ ਜੀ ਨੂੰ ਕਹਿਣਾ, ਤੇ ਉਹ ਕੰਮ ਕਰਨਾ ਕਿਹਨੇ ਆ? ਤਾਂ ਉਹ ਕੰਮ ਕਰਨਾ ਮਿਸਤਰੀ ਨੇ। ਹਾਂ ਸਿਮੀ ਪੁੱਤ, ਕਿਹੜਾ ਕਮੈਂਟ ਆ ਤੁਹਾਡਾ? ਹਾਂਜੀ ਹਾਂਜੀ, ਜਦੋਂ ਕਿਸੇ ਤੀਜੇ ਤੋਂ ਕੰਮ ਕਰਵਾਇਆ ਜਾਵੇ। ਹਾਂ ਸਿਮੀ ਪੁੱਤ, ਓਕੇ, ਠੀਕ ਸੀ ਤੁਹਾਡਾ, ਜਦੋਂ ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ ਕਰਵਾਇਆ ਜਾਵੇ। ਹਾਂਜੀ, ਓਕੇ, ਹੁਣ ਇੱਥੋਂ ਤੱਕ ਕੋਈ ਕਨਫਿਊਜ਼ ਹੋਵੇ, ਕੋਈ ਡਾਊਟ ਹੋਵੇ ਇੱਥੋਂ ਤੱਕ?
ਤਾਂ ਇਹਦੇ ਵਿੱਚ ਆਪਾਂ ਦੇਖਿਆ ਸੀ ਕਰਤਾ ਦੇ ਪੱਖ ਤੋਂ ਕਿਰਿਆ ਹੈਗੀ ਹੈ ਤੁਹਾਡੀ ਤਿੰਨ ਤਰ੍ਹਾਂ ਦੀ। ਪਹਿਲੀ ਸੀਗੀ ਸਧਾਰਨ ਕਿਰਿਆ, ਜਦੋਂ ਕਰਤਾ ਆਪ ਕੰਮ ਕਰਦਾ। ਦੂਜੀ ਸੀ ਤੁਹਾਡੀ ਪ੍ਰੇਰਨਾਰਥਕ ਕਿਰਿਆ, ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ। ਸਤਿ ਸ਼੍ਰੀ ਅਕਾਲ ਰਾਜਵੀਰ ਪੁੱਤ। ਦੂਰੀ ਪ੍ਰੇਰਨਾਰਥਕ ਕਿਰਿਆ, ਜਦੋਂ ਕਰਤਾ ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ ਕਰਵਾ ਰਿਹਾ। ਓਕੇ, ਇਹ ਵਾਲੇ ਹੁਣ ਤੁਸੀਂ ਮੈਨੂੰ ਆਨਸਰ ਕਰੋ, 6 ਨੰਬਰ ਦਾ ਆਨਸਰ ਕੀ ਹੋਊਗਾ? ਜੇ ਕਿਸੇ ਬੱਚੇ ਨੇ ਰਿਪੀਟ ਕਰਵਾਉਣਾ ਤਾਂ ਮੈਨੂੰ ਦੱਸ ਦਿਓ। ਚਲੋ 6 ਦਾ ਆਨਸਰ ਕਰੋ। ਰਾਮ ਕਿਤਾਬ ਪੜ੍ਹ ਰਿਹਾ ਸੀ, ਤਾਂ ਇਹ ਕੀ ਆ? ਅਕਰਮਿਕ ਕਿਰਿਆ, ਸਧਾਰਨ ਕਿਰਿਆ, ਪ੍ਰੇਰਨਾਰਥਕ ਕਿਰਿਆ ਜਾਂ ਅਕਹਿਰੀ ਕਿਰਿਆ? ਕਿਹੜੀ ਹੈ ਇਹ? ਸਧਾਰਨ। ਓਕੇ, ਹਾਂਜੀ ਪ੍ਰੀਤ, ਤੁਸੀਂ ਕਮੈਂਟ ਡਿਲੀਟ ਕਰਿਆ। ਓਕੇ ਓਕੇ, ਹੁਣ ਮੈਨੂੰ ਇਹ ਦੱਸੋ ਕਿ ਇਹਨੂੰ ਆਪਾਂ ਅਕਹਿਰੀ ਕਿਰਿਆ 'ਚ ਕਿਉਂ ਨਹੀਂ ਰੱਖਿਆ? ਚਲੋ ਸਿੰਮੀ ਆਨਸਰ ਕਰੋ, ਇਹਨੂੰ ਅਕਹਿਰੀ ਕਿਰਿਆ 'ਚ ਕਿਉਂ ਨਹੀਂ ਰੱਖਿਆ? ਅਕਹਿਰੀ ਕਿਰਿਆ ਇਹਨੂੰ ਆਪਾਂ ਕਿਉਂ ਨਹੀਂ ਕਹਿ ਰਹੇ, ਪਹਿਲਾਂ ਹੀ ਦੱਸੋ। ਹਾਂਜੀ ਕੋਮਲਪ੍ਰੀਤ ਠੀਕ ਆ। ਪ੍ਰੀਤ ਤੁਸੀਂ ਵੀ ਦੱਸੋ, ਇਹਨੂੰ ਅਕਹਿਰੀ ਕਿਰਿਆ 'ਚ ਕਿਉਂ ਨਹੀਂ ਰੱਖਿਆ? ਗੁਰੀ ਤੁਸੀਂ ਮੈਨੂੰ ਇਹ ਦੱਸੋ ਕਿ ਇਹਨੂੰ ਪ੍ਰੇਰਨਾਰਥਕ ਕਿਰਿਆ 'ਚ ਕਿਉਂ ਨਹੀਂ ਰੱਖਿਆ? ਪਰਮਜੀਤ ਕੌਰ ਤੁਸੀਂ ਮੈਨੂੰ ਇਹ ਦੱਸੋ ਕਿ ਇਹਨੂੰ ਅਕਰਮਿਕ ਕਿਰਿਆ 'ਚ ਕਿਉਂ ਨਹੀਂ ਰੱਖਿਆ? ਇਹ ਆਨਸਰ ਠੀਕ ਆ, ਇਹ ਆਨਸਰ ਠੀਕ ਆ। ਇਹਨੂੰ ਆਪਾਂ ਸਧਾਰਨ ਕਿਰਿਆ ਦੇ ਵਿੱਚ ਹੀ ਰੱਖਿਆ, ਬਾਕੀਆਂ 'ਚ ਕਿਉਂ ਨਹੀਂ ਰੱਖਿਆ? ਚਲੋ ਚਲੋ ਆਨਸਰ ਕਰੋ, ਨਾਮ ਲੈ ਲੈ ਕੇ ਮੈਂ ਨਾਮ ਪਕਾ ਦੇਣਾ। ਦੱਸੋ ਪੁੱਤ, ਅਕਹਿਰੀ ਕਿਰਿਆ 'ਚ ਕਿਉਂ ਨਹੀਂ ਰੱਖਿਆ ਇਹਨੂੰ? ਹਾਂ ਪਰਮਜੀਤ ਦੱਸੋ, ਅਕਰਮਿਕ ਕਿਰਿਆ 'ਚ ਕਿਉਂ ਨਹੀਂ ਰੱਖ ਰਹੇ ਆਪਾਂ ਇਹਨੂੰ? ਇੱਕ ਹੀ ਸ਼ਬਦ। ਓਕੇ ਓਕੇ, ਹਾਂ ਵੇਖੋ ਹੁਣ ਇਹਦੇ ਵਿੱਚ ਇਹ ਸਾਰੀ ਕਿਰਿਆ, ਇਹ ਕਿਰਿਆ ਕਿੰਨੇ ਸ਼ਬਦ ਦੀ ਆ ਗਈ? ਤਿੰਨ ਸ਼ਬਦ ਦੀ ਆ ਗਈ, ਪੜ੍ਹ ਰਿਹਾ ਸੀ। ਓਕੇ, ਤਾਂ ਅਕਹਿਰੀ ਕਿਰਿਆ ਦੇ ਵਿੱਚ ਦਾ ਹਮੇਸ਼ਾ ਇੱਕ ਸ਼ਬਦ ਆਉਂਦਾ, ਤਾਂ ਕਰਕੇ ਆਪਾਂ ਇਹਨੂੰ ਅਕਹਿਰੀ ਕਿਰਿਆ 'ਚ ਨਹੀਂ ਰੱਖ ਰਹੇ। ਜਦੋਂ ਕਰਤਾ ਆਪ ਕੰਮ ਨਾ ਕਰਕੇ ਦੂਜੇ ਨੂੰ ਪ੍ਰੇਰਨਾ ਦੇ ਕੇ ਕੰਮ ਕਰਵਾ ਰਿਹਾ ਹੁੰਦਾ, ਉਹਨੂੰ ਆਪਾਂ ਪ੍ਰੇਰਨਾਰਥੀ ਕਿਰਿਆ ਕਹਿੰਦੇ ਆ। ਬਟ ਇਹਦੇ ਵਿੱਚ ਤਾਂ ਕਰਤਾ ਆਪ ਕੰਮ ਕਰ ਰਿਹਾ, ਤਾਂ ਕਰਕੇ ਇਹਨੂੰ ਆਪਾਂ ਪ੍ਰੇਰਨਾਰਥੀ ਕਿਰਿਆ 'ਚ ਨਹੀਂ ਰੱਖ ਰਹੇ। ਅਕਰਮਿਕ ਕਿਰਿਆ, ਅਕਰਮਿਕ ਕਿਰਿਆ ਦੇ ਵਿੱਚ ਕੀ ਹੁੰਦਾ? ਜਦੋਂ ਕਰਮ ਨਾ ਹੋਵੇ, ਜਦੋਂ ਕਰਮ ਨਾ ਹੋਵੇ ਉਹਨੂੰ ਕਰਮਿਕ ਕਿਰਿਆ 'ਚ ਰੱਖ ਸਕਦੇ ਸੀਗੇ। ਸੌਰੀ ਵਾਲੀ ਕੋਈ ਗੱਲ ਨਹੀਂ ਪੁੱਤ। ਤਾਂ ਇਹਦੇ ਵਿੱਚ ਜੇ ਮੈਂ ਇੱਥੇ ਕਿਤਾਬ ਕੱਟ ਦਿੰਦੀ, ਰਾਮ ਪੜ੍ਹ ਰਿਹਾ ਸੀ, ਤਾਂ ਇੱਥੇ ਫਿਰ ਦੋਵੇਂ ਆ ਸਕਦੇ ਸੀਗੇ। ਰਾਮ ਕਰਤਾ ਕੰਮ ਵੀ ਕਰ ਰਿਹਾ ਤੇ ਇਹਦੇ ਵਿੱਚ ਕਰਤਾ ਕੰਮ ਵੀ ਕਰ ਰਿਹਾ ਤੇ ਇਹਦੇ ਵਿੱਚ ਕਰਮ ਵੀ ਨਹੀਂ ਸੀਗਾ।
ਠੀਕ ਆ? ਤਾਂ ਹੁਣ ਕਿਤਾਬ ਆ ਗਿਆ, ਤਾਂ ਕਰਕੇ ਇਹਨੂੰ ਆਪਾਂ ਅਕਰਮਿਕ ਕਿਰਿਆ 'ਚ ਨਾ ਰੱਖ ਕੇ ਕਾਹ 'ਚ ਰੱਖਿਆ? ਸਧਾਰਨ ਕਿਰਿਆ ਦੇ ਵਿੱਚ। ਨਾਲ ਜਦੋਂ ਵੀ ਪ੍ਰੈਕਟਿਸ ਕਰਦੇ ਹੋ, ਇੱਕ ਵਾਰ ਇਹ ਜ਼ਰੂਰ ਦੇਖਿਆ ਕਰੋ ਕਿ ਬਾਕੀ ਆਨਸਰ ਕਿਉਂ ਨਹੀਂ ਆਏ, ਬਾਕੀ ਆਨਸਰ ਕਿਉਂ ਨਹੀਂ ਆਏ, ਇਹੀ ਕਿਉਂ ਸਹੀ ਹੋਇਆ। ਹਾਂ, ਜਦੋਂ ਕਰਮ ਨਾ ਹੋਵੇ ਤਾਂ ਅਕਰਮਿਕ ਕਿਰਿਆ, ਦੂਜੇ ਤੋਂ ਕੰਮ ਕਰਵਾਉਂਦਾ ਪ੍ਰੇਰਨਾਰਥਿਕ ਕਿਰਿਆ, ਤੇ ਇੱਕ ਸ਼ਬਦ ਹੀ ਆ ਜਾਂਦੀ ਤਾਂ ਅਕਹਿਰੀ ਕਿਰਿਆ ਚ ਜਾਂਦੀ। ਓਕੇ ਓਕੇ, ਕੋਈ ਨਹੀਂ ਪੁੱਤ। ਚਲੋ ਸੱਤਵੇਂ ਦਾ ਆਨਸਰ ਕਰੋ। ਸਰਕਾਰ ਆਪਣੀ ਮਰਜ਼ੀ ਕਰ ਰਹੀ ਹੈ, ਤਾਂ ਕਿਹੜੀ ਕਿਰਿਆ? ਅਕਹਿਰੀ ਕਿਰਿਆ, ਸਧਾਰਨ ਕਿਰਿਆ, ਸਸਰੰਗੀ ਕਿਰਿਆ ਜਾਂ ਦੂਰੀ ਪ੍ਰੇਰਨਾਰਥੀ ਕਿਰਿਆ? ਕਿਹੜੀ ਕਿਰਿਆ ਇਹ? ਰਾਮ ਰੋਟੀ ਖਾ, ਰਾਮ ਰੋਟੀ ਖਾ, ਤਾਂ ਜਿਹੜਾ ਖਾ ਸ਼ਬਦ ਆ ਗਿਆ ਤਾਂ ਕੱਲੇ ਨੇ ਆ ਕੇ ਕਿਰਿਆ ਦਾ ਕੰਮ ਕਰਤਾ ਨਾ ਪ੍ਰੀਤ, ਤਾਂ ਉੱਥੇ ਪੁੱਤ ਆ ਜਾਣੀ ਸੀ ਅਕਹਿਰੀ ਕਿਰਿਆ। ਇਹ ਕਰਨਾ ਆਪਾਂ ਟੌਪਿਕ ਬਣਤਰ ਦੇ ਪੱਖ ਤੋਂ ਕਿਰਿਆ ਦੋ ਤਰ੍ਹਾਂ ਦੀ, ਤਾਂ ਉੱਥੇ ਆ ਜਾਊਗਾ। ਕੱਲ ਐਪ ਵਿੱਚ ਕਲਾਸ ਹੋਈ ਸੀ ਹਰਪ੍ਰੀਤ ਕੌਰ? ਕੱਲ ਆਪਾਂ ਕਾਰਕ ਕਰਿਆ, ਅੱਜ ਟੈਸਟ ਆ ਐਪ ਦੇ ਵਿੱਚ, ਕਿਰਿਆ ਦਾ ਟੈਸਟ, ਕਾਰਕ ਕਿਰਿਆ ਤੇ ਗੁਰਮਤ ਰਾਗ 12, ਉਹਨਾਂ ਦਾ ਟੈਸਟ ਆ ਐਪ 'ਚ। ਠੀਕ ਆ? ਸਰਕਾਰ ਆਪਣੀ ਮਰਜ਼ੀ ਕਰ ਰਹੀ ਆ, ਤਾਂ ਇਹ ਕਿਹੜੀ ਆ ਪੁੱਤ? ਤਾਂ ਇਹ ਹੈਗੀ ਆ ਸਰਕਾਰ ਕਰਤਾ ਆਪ ਕੰਮ ਕਰ ਰਿਹਾ। ਜਿੱਥੇ ਕੋਈ ਵੀ ਨਾ ਮੁੱਖ ਕਿਰਿਆ ਆਵੇ, ਨਾ ਸੰਚਾਲਕ ਕਿਰਿਆ ਆਵੇ, ਸਿੱਧੀ ਕੌਣ ਆ ਜੇ? ਸਹਾਇਕ ਕਿਰਿਆ ਆ ਜੇ। ਇਹ ਕੋਈ ਵੀ ਨਾ ਆਵੇ, ਸਿੱਧਾ ਹੀ ਹੈ ਤੇ ਸੀ ਆ ਜੇ, ਉਹਨੂੰ ਆਪਾਂ ਕਹਿੰਦੇ ਹੁੰਦੇ ਆ ਸਸਰੰਗੀ ਕਿਰਿਆ। ਬਿਲਕੁਲ ਲਾਸਟ ਦੇ ਵਿੱਚ ਆਊਗਾ ਇਹ, ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ ਕਰਵਾਉਣਾ। ਅਗਲਾ ਦੱਸੋ, ਅੱਠਵੇਂ ਦਾ ਆਨਸਰ। ਮਾਤਾ ਜੀ ਨੇ ਵੀਰੇ ਤੋਂ ਕੰਮ ਕਰਵਾਇਆ। ਨਹੀਂ ਨਹੀਂ ਪੁੱਤ, ਟੈਸਟ 'ਚ ਪੱਕਾ ਆਇਆ ਕਰੋ। ਜਿੰਨੇ ਜ਼ਿਆਦਾ ਟੈਸਟ ਲਾਉਂਗੇ ਤਾਂ ਉਨੇ ਹੀ ਡਾਊਟ ਤੁਹਾਡੇ ਕਲੀਅਰ ਹੋਣਗੇ। ਓਕੇ, ਇੱਥੇ ਕਿਹੜਾ ਮੈਂ ਬਾਹਾਂ ਖੜੀਆਂ ਕਰਵਾ ਦੇਣੀਆਂ ਤੁਹਾਡੀਆਂ, ਜਿਹਦਾ ਮੌਜ ਨਾਲ ਆਨਲਾਈਨ ਬੈਠੇ ਉਹਦਾ। ਠੀਕ ਆ? ਤਾਂ ਇਹਦੇ ਵਿੱਚ ਕੀ ਆ? ਅਕਰਮਿਕ ਆ, ਪ੍ਰੇਰਨਾਰਥਿਕ ਆ, ਦੂਰੀ ਪ੍ਰੇਰਨਾਰਥਿਕ ਆ ਜਾਂ ਸਧਾਰਨ ਆ? ਕਰਤਾ ਆਪ ਕੰਮ ਕਰਦਾ, ਕਰਤਾ ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ ਕਰਵਾਉਂਦਾ, ਜਿਹਦੇ ਵਿੱਚ ਕਰਮ ਹੀ ਨਾ ਹੋਵੇ, ਤਾਂ ਇਹਦੇ ਵਿੱਚ ਕੀ ਕਵਾਂਗੇ ਆਪਾਂ?
ਹਾਂ ਸਿੰਮੀ ਪੁੱਤ, ਠੀਕ ਆ। ਤਾਂ B for ਬੰਦੂਕ, ਓਕੇ। ਤਾਂ ਇਹਦੇ ਵਿੱਚ ਹੈਗੀ ਆ ਤੁਹਾਡੀ ਪ੍ਰੇਰਨਾਰਥਿਕ ਕਿਰਿਆ, ਵੀਰੇ ਤੋਂ ਕੰਮ ਕਰਵਾਇਆ। ਜਿਸ ਵਾਕ ਵਿੱਚ ਕੇਵਲ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਉਹਨੂੰ ਆਪਾਂ ਕਿਹੜੇ ਕਹਾਂਗੇ? ਹਾਂਜੀ ਪਰਮਜੀਤ ਕੌਰ, thank you. ਪੁੱਤ, ਵੀਡੀਓ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਠੀਕ ਆ। ਉਹਨੂੰ ਆਪਾਂ ਕੀ ਕਵਾਂਗੇ ਜਿਹਦੇ ਵਿੱਚ ਕਰਮ ਨਾ ਹੋਵੇ? ਕਿਉਂਕਿ ਕਿਰਿਆ ਤੋਂ ਬਿਨਾਂ ਤਾਂ ਕਲਪਨਾ ਕਰ ਹੀ ਨਹੀਂ ਸਕਦੇ, ਕਿਰਿਆ ਤਾਂ ਸਾਰੇ ਕਿਤੇ ਹੀ ਆਉਣੀ ਆ, ਕਰਤਾ ਆਪ ਕੰਮ ਕਰਦਾ। ਇੱਕ ਸ਼ਬਦ ਦੀ ਬਣਤਰ ਦੇ ਪੱਖ ਤੋਂ ਤਾਂ ਜਿਹਦੇ ਵਿੱਚ ਕਰਮ ਨਾ ਹੋਵੇ ਉਹਨੂੰ ਆਪਾਂ ਕਵਾਂਗੇ ਅਕਰਮਿਕ ਕਿਰਿਆ, ਜਿੱਥੇ ਕਰਮ ਹੋਵੇ ਉਹ ਸਕਰਮਿਕ ਕਿਰਿਆ। ਇਹ ਅੱਗੇ ਕਿੰਨੇ ਤਰ੍ਹਾਂ ਦੀਆਂ ਸੀ? ਦੋ ਤਰ੍ਹਾਂ ਦੀਆਂ ਸੀਗੀਆਂ। ਤਾਂ ਕਾਹਦੇ ਬੇਸ ਤੇ ਦੇਖਦੇ ਹਾਂ? ਕਰਮ ਦੇ ਬੇਸ ਤੇ। ਜਿਸ ਕਿਰਿਆ ਦਾ ਕਰਤਾ ਆਪ ਕੰਮ ਕਰਦਾ ਹੋਵੇ ਉਹਨੂੰ ਆਪਾਂ ਕੀ ਕਹਾਂਗੇ? ਜਿਸ ਕਿਰਿਆ ਦਾ ਕਰਤਾ ਆਪ ਕੰਮ ਕਰਦਾ ਹੋਵੇ, ਅਕੈਰੀ ਕਿਰਿਆ, ਸਕਰਮਿਕ ਕਿਰਿਆ, ਸਧਾਰਨ ਕਿਰਿਆ ਜਾਂ ਦੂਹਰੀ ਕਿਰਿਆ? ਜਿਸ ਦਾ ਕਰਤਾ ਆਪ ਕੰਮ ਕਰਦਾ ਹੋਵੇ, ਸਧਾਰਨ ਕਿਰਿਆ। ਓਕੇ, ਕਾਹਦੇ ਬੇਸ ਤੇ ਦੇਖਦੇ ਹਾਂ ਆਪਾਂ ਸਧਾਰਨ ਕਿਰਿਆ? ਹਮੇਸ਼ਾ ਕਰਤਾ ਦੇ ਬੇਸ ਤੇ। ਸਧਾਰਨ ਕਿਰਿਆ ਨੂੰ ਕਦੇ ਬਣਤਰ ਦੇ ਬੇਸ ਤੇ ਨਾ ਲਾ ਕੇ ਆਜੋ। ਉੱਥੇ ਆਇਆ ਸੀ ਪੁਲਿਸ ਦੇ ਵਿੱਚ, ਤਾਂ ਉਹਨਾਂ ਨੇ ਕਹਿਤਾ ਸਧਾਰਨ ਕਿਰਿਆ ਕਾਹਦੇ ਪੱਖ ਤੋਂ ਦੇਖ ਰਹੇ ਆ? ਬਣਤਰ ਦੇ ਪੱਖ ਤੋਂ ਲਾ ਜਾਂਦੀ। ਬਣਤਰ ਦੇ ਪੱਖ ਤੋਂ ਅਕੈਰੀ ਤੇ ਸੰਯੁਕਤ ਦੇਖਦੇ ਆ ਆਪਾਂ। ਨਿਊ ਵਾਲੇ ਬੱਚੇ ਆਨਸਰ ਕਰਿਓ ਇਹਦਾ, ਨਿਊ ਵਾਲੇ PYQ ਪੁੱਤ ਇਹ। ਹਰਪ੍ਰੀਤ ਕੌਰ, ਅਮਨਦੀਪ ਕੌਰ, ਜਸਪ੍ਰੀਤ ਕੌਰ, ਸਿੰਮੀ, ਪ੍ਰੀਤ ਤੇ ਪਰਮਜੀਤ ਕੌਰ। ਨਾਮ ਦੀਆਂ ਪੰਜੇ ਦੀਆਂ ਪੰਜੇ ਕਿਸਮਾਂ ਦੇ ਨਾਮ ਲਿਖੋ। ਨਾਮ ਅੱਗੇ ਸਾਡਾ ਪੰਜ ਤਰ੍ਹਾਂ ਦਾ ਹੁੰਦਾ, ਤਾਂ ਪੰਜੇ ਦੀਆਂ ਪੰਜੇ ਕਿਸਮਾਂ ਲਿਖੋ ਪੁੱਤ, ਬਾਕੀ ਕਿਸੇ ਬੱਚੇ ਨੂੰ ਨਹੀਂ ਲਿਖਣੀਆਂ। ਸਿੰਮੀ ਲਿਖੋ ਪੁੱਤ, ਨਾਮ ਪੰਜ ਤਰ੍ਹਾਂ ਦਾ, ਪੰਜੇ ਦੇ ਪੰਜੇ ਗੁਰਮੁਖੀ ਲਿਪੀ 'ਚ ਲਿਖਣੀ ਆ। ਆਨਸਰ ਦੱਸੋ ਇਹਦੇ ਵਿੱਚੋਂ। ਰਿਗਵੇਦ ਗਿਆਨ ਦਾ ਭੰਡਾਰ ਹੈ। ਵਾਕ ਵਿੱਚ ਰਿਗਵੇਦ ਅਤੇ ਗਿਆਨ, ਰਿਗਵੇਦ ਅਤੇ ਗਿਆਨ ਕਿ ਨਾਮ ਦੀ ਕਿਹੜੀ ਕਿਸਮ ਹਨ? ਕਿਹੜੀ ਕਿਸਮ ਹਨ? ਸੌਰੀ ਪੁੱਤ। ਓਕੇ, ਇਹਨਾਂ ਦੇ ਵਿੱਚ ਊੜਾ, ਆੜਾ, ਈੜੀ, ਸੱਸਾ ਕਿਹੜੀ ਨੇ?
ਹਾਂਜੀ, ਠੀਕ ਆ ਰਾਣੀ, ਓਕੇ, ਠੀਕ ਆ। ਆਮ ਨਾਮ, ਖਾਸ ਨਾਮ, ਇਕੱਠਵਾਚਕ, ਭਾਵਵਾਚਕ ਤੇ ਵਸਤੂਵਾਚਕ। ਓਕੇ ਰਾਜਵੀਰ, ਠੀਕ ਆ ਪੁੱਤ। ਹਾਂ ਸਿੰਮੀ ਤੇ ਪਰਮਜੀਤ ਕੌਰ, ਪਰਮਜੀਤ ਕੌਰ ਲਿਖ ਪੁੱਤ ਨਾਮ ਦੀਆਂ ਪੰਜੇ ਦੇ ਪੰਜੇ ਕਿਸਮਾਂ ਗੁਰਮੁਖੀ ਲਿਪੀ ਚ, ਠੀਕ ਆ। ਹੁਣ ਇਹ ਗੱਲ ਤਾਂ ਹੈਗੀ ਆ ਕਿ ਰਿਗ ਵੇਦ, ਚਾਰ ਵੇਦ ਆ, ਤਾਂ ਉਹਦੇ ਵਿੱਚ ਸਾਡਾ ਰਿਗ ਵੇਦ ਕਿਹੜਾ, ਉਹ ਇਹ ਵਾਲਾ ਦਾ ਕੱਟਿਆ ਗਿਆ। ਓਕੇ, ਇਹ ਵਾਲਾ ਆ ਗਿਆ ਖਾਸ ਨਾਮ ਆ। ਹੁਣ ਜਿਹੜਾ ਗਿਆਨ ਸ਼ਬਦ ਆ, ਜਿਹੜਾ ਗਿਆਨ ਸ਼ਬਦ ਆ, ਉਹ ਕਾਹਦੇ ਵਿੱਚ ਜਾਊਗਾ? ਵਸਤੂਵਾਚਕ ਚ ਜਾਊਗਾ। ਇਹਨੂੰ ਵਸਤੂਵਾਚਕ ਵੀ ਕਹਿ ਦਿੰਦੇ ਨੇ, ਪਦਾਰਥਵਾਚਕ ਵੀ ਕਹਿ ਦਿੰਦੇ ਨੇ। ਓਕੇ, ਇਹ ਕਿਹਦੇ ਵਿੱਚ ਜਾਊਗਾ? ਆਮ ਨਾਮ 'ਚ ਜਾਊਗਾ ਜਾਂ ਭਾਵਵਾਚਕ 'ਚ? ਤਾਂ ਇਹ ਜਾਊਗਾ ਖਾਸ ਨਾਮ ਤੇ ਭਾਵਵਾਚਕ, ਜਿਹਨੂੰ ਆਪਾਂ ਟੱਚ ਨਹੀਂ ਕਰ ਸਕਦੇ। ਓਕੇ ਸਿੰਮੀ ਪੁੱਤ, ਠੀਕ ਆ। ਪ੍ਰੀਤ, ਠੀਕ ਆ ਪੁੱਤ। ਓਕੇ, ਤਾਂ ਇਹਦਾ ਆਉਣਾ ਸੀ ਤੁਹਾਡਾ ਨਿਊ ਵਾਲੇ ਦੇਖ ਲਓ, ਖਾਸ ਨਾਮ ਰਿਗਵੇਦ। ਓਕੇ, ਹੁਣ ਜੇ ਮੈਂ ਇੱਥੇ ਕੱਲਾ ਵੇਦ ਕਰ ਦਿੰਦੀ, ਮੈਂ ਰਿਗ ਕੱਟ ਦਿੰਦੀ, ਕੱਲਾ ਵੇਦ ਸ਼ਬਦ, ਤਾਂ ਇੱਥੇ ਨਹੀਂ ਪਤਾ ਲੱਗਣਾ ਸੀ ਨਾ ਕਿਹੜੇ ਵੇਦ ਦੀ ਗੱਲ ਹੋ ਰਹੀ ਆ। ਵੇਦ ਦਾ ਕਾਫੀ ਨੇ ਨਾ ਆਪਣੇ ਕੋਲੇ, ਹਿੰਦੂ ਧਰਮ 'ਚ ਵੀ ਹੈਗੇ ਨੇ, ਬੁੱਧ ਧਰਮ ਦੇ ਵਿੱਚ, ਕੋਈ ਵੀ ਮਤਲਬ ਇਦਾਂ ਦੀ ਪਵਿੱਤਰ ਕਿਸੇ ਵੀ ਧਰਮ ਦੀ ਕਿਤਾਬ ਜਿਹੜੀ ਤਿਆਰ ਕਰੀ ਹੋਵੇ, ਜਿਹੜੀ ਆਪਾਂ ਨੂੰ ਗਿਆਨ ਦੇ ਰਹੀ ਆ। ਤਾਂ ਫਿਰ ਜੇ ਕੱਲਾ ਵੇਦ ਆ ਜਾਂਦਾ, ਫਿਰ ਕਾਹਦੇ ਵਿੱਚ ਜਾਂਦਾ ਰਹਿਣਾ ਸੀਗਾ ਕੱਲਾ ਵੇਦ? ਹਾਂ ਰਾਣੀ, ਠੀਕ ਹੈ ਪੁੱਤ। ਪੰਜਾਬੀ ਗੁਰਮੁਖੀ ਲਿਪੀ 'ਚ ਲਿਖਿਆ ਕਰੋ, ਲਿਪੀ ਵਰਤਿਆ ਕਰੋ। ਪੰਜਾਬੀ ਦੇ ਵਿੱਚ ਤੁਸੀਂ ਬੋਲ ਪੰਜਾਬੀ ਰਹੇ ਹੋ, ਬਟ ਲਿਪੀ ਤੁਸੀਂ ਰੋਮਨ ਵਰਤ ਰਹੇ ਹੋ ਜਾਂ ਦੇਵਨਾਗਰੀ ਵਰਤ ਰਹੇ ਹੋ। ਤਾਂ ਪੰਜਾਬੀ ਬੋਲੋ ਤੇ ਲਿਪੀ ਗੁਰਮੁਖੀ ਲਿਪੀ ਵਰਤੋ। ਵੇਦ ਆਮ ਨਾਮ। ਹਾਂ ਰਾਜਵੀਰ ਸਿੰਘ, ਰਾਣੀ, ਠੀਕ ਹੈ ਪੁੱਤ। ਤਾਂ ਹੁਣ ਇਹ ਰਿਗਵੇਦ ਆ, ਤਾਂ ਇੱਕ ਪ੍ਰੋਪਰ ਆਪਣੇ ਦਿਮਾਗ 'ਚ ਬਣ ਗਿਆ ਨਾ ਕਿਹੜਾ ਰਿਗਵੇਦ, ਤਾਂ ਫਿਰ ਇਹ ਵਗ ਗਿਆ ਤੁਹਾਡਾ ਖਾਸ ਨਾਮ ਦੇ ਵਿੱਚ। ਓਕੇ, ਇਹਦੇ ਥੋੜੀ ਹੋ ਗਈ ਸੀ ਕੱਲ। ਚਲੋ ਜੇ ਕੋਈ ਨਿਊ ਲੱਗਿਆ ਤਾਂ ਉਹਨੂੰ ਵੀ ਆਪਣੇ ਨੋਟਸਾਂ ਦੇ ਵਿੱਚ ਐਡ ਕਰ ਲਿਓ। ਹਾਂਜੀ, ਗੁਰੂ ਅੰਗਦ ਦੇਵ ਜੀ ਗੁਰਮੁਖੀ ਲਿਪੀ ਦੇ ਪਿਤਾ। ਅੰਦਰ ਹੌਲ ਪੈਣਾ, ਕਿਸੇ ਮੰਦੀ ਹੋਣ ਦਾ ਫਿਕਰ ਹੋਣਾ। ਆਪਾਂ ਕਹਿੰਦੇ ਕਿ ਅੱਜ ਬੜਾ ਬੇਚੈਨ ਜਿਹਾ ਹੋ ਰਿਹਾ, ਅੰਦਰ ਹੌਲ ਪੈ ਰਹੇ ਨੇ। ਓਕੇ, ਅੰਗ ਅੰਗ ਹੱਸਣਾ, ਅੰਗ ਅੰਗ ਹੱਸਣਾ, ਬਹੁਤ ਖੁਸ਼ ਹੋਣਾ। ਅੰਗ ਕਰਨਾ, ਸਹਾਇਤਾ ਕਰਨੀ। ਅੰਗ ਪਾਲਣਾ, ਪਿਆਰ, ਮਿੱਤਰਤਾ ਜਾਂ ਸਮੇਂ ਸਿਰ ਕਿਸੇ ਦੇ ਕੰਮ ਆ ਜਾਣਾ। ਓਕੇ, ਅੰਗ ਮਾਰਿਆ ਜਾਣਾ, PYQ ਹੈ ਤੁਹਾਡਾ। ਕਿਸੇ ਕਾਰਨ ਕਰਕੇ, ਬਿਮਾਰੀ ਜਾਂ ਸੱਟ ਕਰਕੇ ਅੰਗ ਕੰਮ ਨਾ ਕਰੇ ਤਾਂ ਅੰਗ ਮਾਰਿਆ ਗਿਆ। ਓਕੇ, ਅਕਲ ਉੱਤੇ ਪਰਦਾ ਪੈ ਜਾਣਾ, ਦਿਮਾਗੀ ਸੂਝ ਦਾ ਕੰਮ ਨਾ ਕਰਨਾ। ਤਾਂ ਦਿਮਾਗ ਕੰਮ ਨਾ ਕਰੇ ਤਾਂ ਆਪਾਂ ਕਹਿੰਦੇ ਕਿ ਅਕਲ ਤੇ ਪਰਦਾ ਪੈ ਗਿਆ। ਅਕਲ ਉੱਤੇ ਪਰਦਾ ਪਾਉਣਾ, ਪੈ ਜਾਣਾ ਤੇ ਪਾਉਣਾ ਦੋਵਾਂ 'ਚ ਫਰਕ ਆ, ਕਿਸੇ ਨੂੰ ਮੂਰਖ ਬਣਾਉਣਾ। ਓਕੇ, ਅੱਖ ਦਾ ਤਾਰਾ ਹੋਣਾ, ਲਾਡਲਾ ਹੋਣਾ। ਅੱਖ ਦਾ ਤਾਰਾ ਹੋਣਾ, ਲਾਡਲਾ ਹੋਣਾ। ਅੱਖ ਦਾ ਲਿਹਾਜ਼ ਕਰਨਾ, ਜਾਣ ਪਛਾਣ ਕਰਕੇ ਨਿਮਰਤਾ ਜਾਂ ਲਿਹਾਜ਼ ਕਰਨਾ। ਓਕੇ, ਅੱਖ ਨਾ ਚੱਕ ਸਕਣਾ, ਰੋਬ ਹੇਠਾਂ ਰਹਿਣਾ। ਅੱਖ ਨੂੰ ਜਚਣਾ, ਚੰਗਾ ਲੱਗਣਾ। ਅੱਗਾ ਭਾਰੀ ਹੋਣਾ, ਬੁਰੇ ਕੰਮਾਂ ਕਰਕੇ ਨਰਕਾਂ ਦਾ ਰਾਹ ਪੈਣਾ, ਬੁਰੇ ਕੰਮ ਕਰਕੇ ਨਰਕਾਂ ਦਾ ਰਾਹ ਪੈਣਾ। ਅੱਗਾ ਮਾਰਨਾ, PYQ ਆ ਤੁਹਾਡਾ, ਕਿਸੇ ਦੀ ਤਰੱਕੀ ਵਿੱਚ ਰੋਕ ਲਾਉਣੀ। ਤਾਂ ਆਪਾਂ ਕਹਿੰਦੇ ਨਾ ਕਿ ਰਾਮ ਨੇ ਸ਼ਾਮ ਦਾ ਅੱਗਾ ਮਾਰਤਾ, ਤਾਂ ਜੋ ਵੀ ਉਹਨੇ ਅੱਗੇ ਜਾਣਾ ਸੀ, ਆਪਣੀ ਤਰੱਕੀ ਕਰਨੀ ਸੀ, ਉਹਦੇ ਵਿੱਚ ਰੋਕ ਲਾਉਣੀ। ਹਾਂਜੀ, ਤਾਂ ਅੱਖਾਂ ਦਾ ਇਹ ਤਾਰਾ ਤਾਂ ਲਾਡਲਾ ਹੋਣਾ। ਇਹਦੇ ਵਿੱਚੋਂ ਜ਼ਿਆਦਾ ਜਿਹੜਾ ਜ਼ਰੂਰੀ ਆ 2 ਨੰਬਰ, 7 ਨੰਬਰ, 8 ਨੰਬਰ, ਇਹ ਵਾਲਾ ਆਇਆ ਹੋਇਆ ਤੁਹਾਡਾ, ਤੇ ਅੱਖਾਂ ਨੂੰ ਜਚਣਾ। ਓਕੇ, ਇਹਨਾਂ ਨੂੰ ਵੀ ਇੱਕ ਵਾਰੀ ਦੇਖ ਲਿਓ। ਵੈਸੇ ਸਾਰੇ ਹੀ ਜ਼ਰੂਰੀ ਹੁੰਦੇ ਨੇ, ਬਟ ਇਹ ਵਾਲੇ ਆਏ ਵੀ ਹੋਏ ਨੇ, ਅੱਗੇ ਆ ਵੀ ਸਕਦੇ ਨੇ। ਓਕੇ, ਇਹ ਜਿਹੜੇ ਅਖਾਣ ਆਪਾਂ ਬਾਅਦ ਚ ਸਟਾਰਟ ਕਰਾਂਗੇ। ਇਹ ਸਾਰੇ ਆਪਾਂ ਕੀ ਸਟਾਰਟ ਕੀਤੇ ਹੋਏ ਨੇ? ਮੁਹਾਵਰੇ ਸਟਾਰਟ ਕੀਤੇ ਹੋਏ ਨੇ। ਥੋੜੇ ਜਿਹੇ ਸ਼ਬਦਾਂ ਦਾ ਜਿਹੜਾ ਸਮੂਹ ਹੁੰਦਾ, ਜਿਹੜਾ ਕੰਪਲੀਟ ਆਪਣੇ ਆਪ ਚ ਵਾਕ ਨਹੀਂ ਹੁੰਦਾ। ਜਿਹੜਾ ਕਾਵਿ ਰੂਪ ਲਿੰਗ ਪੁਲਿੰਗ, ਇੱਕ ਵਚਨ ਬਹੁ ਵਚਨ ਨਾਲ ਆਪਣਾ ਰੂਪ ਚੇਂਜ ਕਰ ਜਾਵੇ, ਉਹ ਹੁੰਦਾ ਮੁਹਾਵਰਾ। ਅਖਾਣ ਫਿਕਸ ਹੁੰਦਾ, ਉਹਦਾ ਰੂਪ ਚੇਂਜ ਨਹੀਂ ਹੁੰਦਾ ਲਿੰਗ ਕਰਕੇ, ਵਚਨ ਕਰਕੇ। ਓਕੇ, ਇਨਕੰਪਲੀਟ ਹੁੰਦੇ ਨੇ ਇਹ ਮੁਹਾਵਰੇ ਤੇ ਅਖਾਣ ਤੁਹਾਡੇ ਕੰਪਲੀਟ ਵਾਕ ਹੁੰਦੇ ਨੇ, ਬਟ ਆਉਣਗੇ ਦੋਵੇਂ ਕਾਹ ਚ, ਬੰਦ ਕਾਵਿ ਰੂਪ ਚ। ਓਕੇ।
ਅੱਜ ਦੀ ਕਲਾਸ ਇੱਥੋਂ ਤੱਕ ਸੀ ਪੁੱਤ। ਕੋਈ ਡਾਊਟ ਹੋਵੇ ਕਮੈਂਟ ਦੇ ਵਿੱਚ ਪੁੱਛ ਲਓ ਜਾਂ ਹੁਣ ਪੁੱਛ ਸਕਦੇ ਹੋ। ਓਕੇ, ਤੁਹਾਡੀਆਂ ਹਜੇ 3 ਕਲਾਸਾਂ ਹੋਰ ਆਉਣਗੀਆਂ ਕਿਰਿਆ ਦੇ ਉੱਪਰ, ਉਹ ਤੋਂ ਬਾਅਦ ਕਿਰਿਆ ਕੰਪਲੀਟ ਹੋਊਗੀ, ਬਾਅਦ ਦੇ ਵਿੱਚ ਤੁਹਾਡਾ ਕਿਰਿਆ ਤੇ ਟੈਸਟ ਹੋਊਗਾ। ਹਾਂਜੀ ਰਾਜਵੀਰ। ਓਕੇ, ਮਿਲਦੇ ਹਾਂ ਕੱਲ ਵਾਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ।